ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਡੇਰਾ ਸਰਸਾ ਪ੍ਰੇਮੀਆਂ ਵੱਲੋਂ ਜਿੱਥੇ ਸਵਾ ਸਮੇਂ ਤੇ ਮਾਨਵਤ ਭਲਾਈ ਦੇ ਕੰਮ ਕੀਤੇ ਜਾਂਦੇ ਹਨ, ਉੱਥੇ ਭਵਾਨੀਗੜ੍ਹ ਦੇ ਵਿੱਚ ਮਾਨਵਤ ਭਲਾਈ ਡੇਰਾ ਸਰਸਾ ਵੱਲੋਂ ਇੱਕ ਲੋੜਵੰਦ ਪਰਿਵਾਰ ਦੀ, ਜਿਸ ਦੀ ਕਿ ਬੇਟੀ ਦੇ ਵਿਆਹ ਦੇ ਲਈ ਸਮਾਨ ਲੋੜਵੰਦ ਨੂੰ ਦਿੱਤਾ ਗਿਆ ਹੈ, ਜਿਹਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ ਪੰਜਾਬ ਗਊਸ਼ਾਲਾ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਜੀ ਧੂਰੀ ਪਹੁੰਚੇ ਹਨ ਅਤੇ ਉਹਨਾਂ ਦੇ ਨਾਲ ਦਰਸ਼ਨ ਮਿੱਤਲ ਜੀ ਅਤੇ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਹਨ। ਤੇ ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੋੜਵੰਦ ਪਰਿਵਾਰ ਨੂੰ ਇੱਕ ਸਮਾਨ ਦਿੱਤਾ ਗਿਆ। ਤਸਵੀਰਾਂ ਵਿੱਚ ਵਿਆਹ 'ਚ ਦੇਖ ਸਕਦੇ ਹੋ ਜਿੱਥੇ ਡੇਰਾ ਪ੍ਰੇਮੀਆਂ ਵੱਲੋਂ ਸਮੇਂ-ਸਮੇਂ ਤੇ ਇਹਨਾਂ ਦੀ ਮਦਦ ਕੀਤੀ ਜਾਂਦੀ ਹੈ, ਉੱਥੇ ਇਸ ਮੌਕੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਰਾਮਕਰਨ ਪ੍ਰੇਮੀ ਜੀ ਖੜੇ ਹਨ, ਉੱਥੇ ਨਾਲ ਹੀ ਪ੍ਰੇਮ ਜੀ ਅਤੇ ਇਸ ਮੌਕੇ ਦੇ ਦਰਸ਼ਨ ਮਿੱਤਲ ਜੀ ਵੀ ਨਾਲ ਖੜੇ ਨਜ਼ਰ ਆ ਰਹੇ ਹਨ ਅਤੇ ਅਮਨ ਇੰਸਾ ਵੀ ਇਸ ਮੌਕੇ ਤੇ ਪਹੁੰਚੇ ਹੋਏ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਨੇ ਕੀ ਕਿਹਾ। ਜਿੱਥੇ ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਸੀ ਤੇ ਉਹਨਾਂ ਨੇ ਡੇਰਾ ਪ੍ਰੇਮੀਆਂ ਦਾ ਜਿੱਥੇ ਧੰਨਵਾਦ ਕੀਤਾ ਗਿਆ, ਉੱਥੇ ਹੀ ਸਮੇਂ-ਸਮੇਂ ਤੇ ਮਾਨਵ ਭਲਾਈ ਦੇ ਕੰਮ ਡੇਰਾ ਪ੍ਰੇਮੀਆਂ ਵੱਲੋਂ ਕੀਤੇ ਜਾਂਦੇ, ਚਾਹੇ ਘਰਾਂ ਦੇ ਲੋੜਵੰਦ ਬੰਦਿਆਂ ਦੇ ਘਰਾਂ ਦੇ ਘਰ ਬਣਾਉਣੇ ਹੋਣ, ਖੂਨ ਖੂਨਦਾਨੇ ਵਿੱਚ ਵੀ ਇਹਨਾਂ ਦਾ ਸਭ ਤੋਂ ਬੜਾ ਯੋਗ ਹੈ, ਜਿੱਥੇ ਕਿ ਸੌ ਤੋਂ ਉੱਪਰ ਕਰੀਬ ਇਹਨਾਂ ਦੇ ਮਾਨਵਤ ਭਲਾਈ ਦੇ ਕੰਮ ਕੀਤੇ ਜਾਂਦੇ ਹਨ। ਡੇਰਾ ਪ੍ਰੇਮੀਆਂ ਦੇ ਕੀਤੇ ਜਾ ਰਹੇ ਕੰਮ ਦੀ ਚਾਰੇ ਪਾਸੇ ਸ਼ਲਾਘਾ ਹੋ ਰਹੀ ਹੈ। ਆਓ ਤੁਹਾਨੂੰ ਸੁਣਾਉਣਾ ਔਰ ਕੀ ਕੀ ਕਿਹਾ।
ਇਸ ਤੌਰ ਤੇ ਸਾਡੀ ਇਹ ਜੋ ਭੈਣ ਹੈ ਫਿਰਦੋਸ਼ ਖਾਨ ਮਾਤਾ, ਇਹ ਸਾਡੀ ਭੈਣ ਬੈਠੀ ਹੈ, ਇਹ ਅਪਾਹਜ ਹੈ ਬਿਲਕੁਲ, ਅਤੇ ਇਹਦੀ ਬੇਟੀ ਸੂਫੀਆਨਾ, ਇਹ ਮੁਸਲਮਾਨ ਕੌਮ ਦੇ ਵਿੱਚੋਂ ਨੇ। ਇਸ ਭੈਣ ਨੇ ਡੇਰਾ ਸੱਚਾ ਸੌਦਾ ਦੀ ਹੈਲਪਲਾਈਨ ਤੇ ਆਪਣੀ ਅਰਜੀ ਭੇਜੀ ਸੀ। ਉਹਦੇ ਵਿੱਚ ਇਸ ਨੇ ਮੰਗ ਕੀਤੀ ਗੁਰੂ ਜੀ ਤੋਂ ਵੀ ਮੈਂ ਮੇਰੀ ਬੇਟੀ ਨੂੰ ਸ਼ਾਦੀ ਕਰਨਾ ਚਾਹੁੰਦੀ ਹਾਂ, ਨੌਜਵਾਨ ਹੋ ਗਈ ਹੈ ਤੇ ਮੈਂ ਅਸਮਰਥ ਹਾਂ ਵੀ ਮੈਂ ਇਹ ਸਮਾਨ ਨਹੀਂ ਦੇ ਸਕਦੀ, ਪਰ ਜੋ ਲੜਕੀ ਦਾ ਸਹੁਰਾ ਪਰਿਵਾਰ ਹੈ ਉਹਨੂੰ ਸਮਾਨ ਦੇਣਾ ਮੇਰੀ ਲੜਕੀ ਲਈ ਬਹੁਤ ਜ਼ਰੂਰੀ ਹੈ। ਤਾਂ ਫਿਰ ਸਾਧ ਸੰਗਤ ਦੇ ਵਿੱਚ ਗੱਲ ਆਈ, ਸਾਧ ਸੰਗਤ ਨੇ ਵਿਚਾਰ ਕਰਕੇ ਜੋ ਵੀ ਇਹ ਭੈਣ ਨੇ ਸਮਾਨ ਦੀ ਮੰਗ ਕੀਤੀ, ਉਸ ਤੋਂ ਵੀ ਆਪਾਂ ਇਹ ਵੱਧ ਕੇ ਸਮਾਨ ਇਸ ਭੈਣ ਦੀ ਮਦਦ ਵਾਸਤੇ ਅੱਜ ਕਰ ਰਹੇ ਹਾਂ। ਇਹ ਸ਼ੁਭ ਕਾਰਿਆ ਜਿਹੜਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਵੱਲੋਂ ਇੱਕ ਸੌ ਉਣਹੱਤਰ ਇੱਕ ਸੌ ਉਣਹੱਤਰ ਕਾਰਿਆ ਜੋ ਮਾਨਵਤਾ ਭਲਾਈ ਦੇ ਚੱਲ ਰਿਹਾ ਹੈ, ਉਹਦੇ ਤਹਿਤ ਇੱਕ ਆਪਾਂ ਲੋੜਵੰਦ ਪਰਿਵਾਰ ਦੀ ਲੜਕੀ ਦੀ ਸ਼ਾਦੀ ਕਰਨਾ ਵੀ ਇਹ ਕਾਰਜ ਹੈ, ਉਹ ਆਪਾਂ ਅੱਜ ਇਹ ਕਾਰਿਆ ਕਰ ਰਹੇ ਹਾਂ ਸ਼ੁਭ। ਪਿਛਲੇ ਦਿਨਾਂ ਦੇ ਵਿੱਚ ਵੀ ਸਾਡੇ ਅੱਜ ਪੱਤਰਕਾਰ ਭਰਾ ਆਏ ਨੇ ਜਿੰਨੇ ਵੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਮਨੁੱਖਤਾ ਦੀ ਸੇਵਾ ਦੇ ਵਿੱਚ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ।
ਤਾਂ ਪਿਛਲੇ ਦਿਨੀ ਵੀ ਇੱਕ ਅੰਮ੍ਰਿਤਧਾਰੀ ਗੁਰਸਿੱਖ ਭੈਣ ਸੀਗੀ ਸੁਖਵਿੰਦਰ ਕੌਰ, ਤਾਂ ਉਹਦੀ ਲੜਕੀ ਦੀ ਸ਼ਾਦੀ ਦੇ ਵਿੱਚ ਵੀ ਆਪਾਂ ਨੇ ਸ਼ਾਦੀ ਦਾ ਜੋ ਲੋੜਵੰਦ ਸਮਾਨ ਸੀਗਾ, ਸ਼ਾਦੀ ਦੇ ਵਿੱਚ ਜੋ ਉਹਨਾਂ ਦੀ ਮੰਗ ਸੀਗੀ ਉਹ ਸਮਾਨ ਦਿੱਤਾ ਸੀ। ਤਾਂ ਇਸ ਕਰਕੇ ਕਿਉਂਕਿ ਡੇਰਾ ਸੱਚਾ ਸੌਦਾ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਹਿੰਦੂ ਹੈ, ਕੋਈ ਸਿੱਖ ਹੈ, ਈਸਾਈ ਹੈ, ਪਰ ਇੱਥੇ ਕੋਈ ਜਾਤ ਪਾਤ ਨਹੀਂ ਦੇਖੀ ਜਾਂਦੀ, ਕੋਈ ਧਰਮ ਨਹੀਂ ਦੇਖਿਆ ਜਾਂਦਾ, ਸਾਰੇ ਧਰਮਾਂ ਦਾ ਦਿਲੋਂ ਸਤਿਕਾਰ ਕੀਤਾ ਜਾਂਦਾ ਹੈ। ਅੱਜ ਵੀ ਇਹ ਮੁਸਲਮਾਨ ਪਰਿਵਾਰ ਹੈ, ਇਸ ਨੂੰ ਆਪਾਂ ਇਹ ਲੋੜੀਂਦਾ ਵਿਆਹ ਦੇ ਵਿੱਚ ਸਮਾਨ ਦੇ ਰਿਆਂਗੇ ਤੇ ਇਹ ਸਮਾਨ ਸਾਰੀ ਸਾਧ ਸੰਗਤ ਮਿਲ ਕੇ ਇਹ ਕਾਰਿਆ ਕਰ ਰਹੀ ਹੈ, ਜਿਹਦੇ ਵਿੱਚ ਅੱਜ ਆਪਾਂ ਨੇ ਇਹ ਸ਼ੁਭ ਕਾਰਿਆ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਅੱਜ ਅਸ਼ੋਕ ਕੁਮਾਰ ਜੀ ਲੱਖਾ, ਜੋ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਨੂੰ ਆਪਾਂ ਨੇ ਬੇਨਤੀ ਕਰਕੇ ਅੱਜ ਬੁਲਾਇਆ। ਉਹਨਾਂ ਦੇ ਸ਼ੁਭ ਹੱਥੋਂ ਇਹ ਭੈਣ ਨੂੰ ਇਹ ਸਮਾਨ ਅੱਜ ਦਿੱਤਾ ਜਾਊਗਾ। ਆਪਾਂ ਸਭ ਤੋਂ ਪਹਿਲਾਂ ਪੱਤਰਕਾਰ ਵੀਰਾਂ ਦਾ, ਮੀਡੀਆ ਦਾ, ਸਾਰੀ ਸਾਧ ਸੰਗਤ ਨੇ ਨਾਅਰਾ ਲਾ ਕੇ ਇੱਕ ਸਤਿਕਾਰ ਦੇ ਰਹੀ ਆ।
ਇੱਕ ਫੋਟੋ ਕਰ ਲਈ ਜੀ ਆਪਾਂ। ਅਸੀਂ ਇੱਥੇ ਸਾਹਮਣੇ ਦੇਖਿਓ ਜੀ।
ਕੈਮਰੇ
ਕੈਮਰੇ ਵੱਲ ਨਹੀਂ, ਆਪਸ ਚ ਕੋਈ ਗੱਲਾਂ ਕਰਨੀਆਂ ਤਾਂ ਦੇਖ ਲਓ।
ਆਪ ਕਰਨਾ ਮੰਨਦੇ ਸਾਰੇ।
ਕੀ ਨਾਮ ਹੈ ਜੀ?
ਮੁਹੰਮਦ ਆਸਿਫ ਖਾਨ ਹੈ ਜੀ ਮੇਰਾ ਨਾਮ ਜੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ?
ਆਹ ਧੂਰ ਬੱਤੀ 'ਚ ਰਹਿੰਦੇ ਟੋਭੇ ਲਵੇ।
ਅਹ ਡੇਰਾ ਪ੍ਰੇਮੀਆਂ ਵੱਲੋਂ ਮਦਦ ਕੀਤੀ ਗਈ, ਕੀ ਕਹੋਗੇ ਇਸ ਬਾਰੇ?
ਹਾਂ ਜੀ, ਅਸੀਂ ਆਏ ਤੀ ਜੀ, ਕੁੜੀ ਦਾ ਵਿਆਹ ਸੀਗਾ ਜੀ। ਇੰਨਾ ਪ੍ਰੇਮ ਪ੍ਰੇਮੀ ਮਦਦ ਮੰਗੀ ਸਾਨੇ ਜੀ, ਇਹਨਾਂ ਨੇ ਮਦਦ ਕੀਤੀ ਸਾਡੀ। ਬਹੁਤ ਵਧੀਆ ਬੰਦੇ ਨੇ ਜੀ। ਪਹਿਲੀ ਗੱਲ ਤੇ ਮੰਨ ਗਏ ਜੀ। ਸਾਰਾ ਸਮਾਨ ਲਿਖਾਇਆ ਜੀ ਇਹਨਾਂ ਨੂੰ, ਸਾਰਾ ਲਿਖ ਲਿਆ ਜੀ ਇਹਨਾਂ ਨੇ ਜੀ। ਹੁਣ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਸਾਰਿਆਂ ਦਾ ਜੀ।
ਕਿਹਦਾ ਧੰਨਵਾਦ ਕਰਦੇ ਹਾਂ, ਕੀ ਨਾਮ ਉਹਨਾਂ ਦਾ?
ਕਿੰਨੀ ਹੋ ਰਹੀ ਹੈ ਅੱਜ ਮਦਦ ਕੀਤੀ ਹੈ ਪਰਿਵਾਰ ਦੀ, ਹਰ ਇੱਕ ਦਾ ਸੁਪਨਾ ਹੁੰਦਾ ਵੀ ਅਸੀਂ ਵਿਆਹ ਜਿਹੜਾ ਚੰਗਾ ਕਰੀਏ ਆਪਣੀ ਭੈਣ ਦਾ ਜਾਂ।
ਬਹੁਤ ਖੁਸ਼ੀ ਹੋ ਰਹੀ ਹੈ ਵੀਰੇ, ਇਹਨਾਂ ਨੇ ਬੁਲਾਇਆ, ਕਹਿੰਦੇ ਆ ਜਾਓ ਅੱਜ। ਅਸੀਂ ਵੀ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਇਹਨਾਂ ਦਾ।
ਠੀਕ ਹੈ।
ਅੱਜ ਅ, ਸਰ ਡੇਰਾ ਸਰਸੇ ਪ੍ਰੇਮੀਆਂ ਵੱਲੋਂ ਇੱਕ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਜਾ ਰਹੀ, ਕੀ ਕਹੋਗੇ ਇਸ ਬਾਰੇ?
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਭਵਾਨੀਗੜ੍ਹ ਨਾਮ ਚਾਚਾ ਘਰ ਵਿਖੇ ਸਤਿਗੁਰ ਦੀ ਪ੍ਰੇਰਨਾ ਸਦਕਾ ਅੱਜ ਇੱਥੇ ਇੱਕ ਲੋੜਵੰਦ ਪਰਿਵਾਰ ਨੂੰ, ਜਿਨ੍ਹਾਂ ਦੀ ਕਿ ਲੜਕੀ ਦੀ ਸ਼ਾਦੀ ਹੈ, ਉਸ ਨੂੰ ਜ਼ਰੂਰਤ ਦੇ ਮੁਤਾਬਕ ਉਹਨੂੰ ਸਮਾਨ ਦਿੱਤਾ ਜਾਂਦਾ ਹੈ ਅਤੇ ਦਿੱਤਾ ਗਿਆ ਹੈ। ਇਹ ਸਿਰਫ ਸਿਰਫ ਸਤਿਗੁਰ ਦੀ ਪ੍ਰੇਰਨਾ ਸਦਕਾ ਹੀ ਸਾਰਾ ਬਲਾਕ, ਸਾਰੇ ਸਾਰੇ ਹੀ ਪ੍ਰੇਮੀ ਮਿਲ ਕੇ ਇਹ ਕਾਰਿਆ ਕਰਦੇ ਨੇ। ਬਹੁਤ ਹੀ ਮਾਨਵਤਾ ਭਲਾਈ ਦੇ ਕਾਰਿਆ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਾਰਿਆ ਇਹ ਵੀ ਹੈ ਵੀ ਜੋ ਵੀ ਲੋੜਵੰਦ ਪਰਿਵਾਰ ਹੁੰਦਾ, ਉਹਨੂੰ ਅਸੀਂ ਡੇਰੇ ਦੀ ਤਰਫੋਂ ਹਰ ਤਰ੍ਹਾਂ ਦਾ ਸਮਾਨ ਮੁਹੱਈਆ ਕਰਵਾਉਂਦੇ ਹਾਂ। ਇਹ ਸਿਰਫ ਔਰ ਸਿਰਫ ਸਤਿਗੁਰ ਦੀ ਪ੍ਰੇਰਨਾ ਸਦਕਾ ਹੀ ਹੁੰਦਾ ਹੈ। ਅਤੇ ਇੱਥੇ ਪਹੁੰਚੇ ਸਾਰੇ ਹੀ ਮੇਰੇ ਵੱਡੇ ਭਰਾ ਰਾਮਕਰਨ ਜੀ, ਸਾਰੇ ਸੇਵਾਦਾਰ, ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਅੱਜ ਇਸ ਫੰਕਸ਼ਨ ਦੇ ਉੱਤੇ ਆਉਣ ਦਾ ਅਤੇ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਮੇਰਾ ਨਾਮ ਰਾਮਕਰਨ ਸਿੰਘ ਹੈ ਜੀ। ਮੈਂ ਡੇਰਾ ਸੱਚਾ ਸੌਦਾ ਦੇ ਪਚਾਸੀ ਮੈਂਬਰ ਕਮੇਟੀ ਦੇ ਅਸੀਂ ਇੱਥੇ ਪੰਜਾਬ ਦੇ ਤਿੰਨ ਮੈਂਬਰ ਹਾਂ, ਭੋਲਾ ਜੀ ਨੇ, ਆ ਪ੍ਰੇਮ ਕੁਮਾਰ ਜੀ ਨੇ, ਅਤੇ ਅਸੀਂ ਮਨੁੱਖਤਾ ਦੀ ਸੇਵਾ ਦੇ ਵਿੱਚ ਭਵਾਨੀਗੜ੍ਹ ਅਤੇ ਨਿਜ਼ਾਮਪੁਰ ਬਲਾਕ ਦੇ ਵਿੱਚ ਲੱਗੇ ਹੋਏ ਹਾਂ ਅਤੇ ਪੂਰੇ ਪੰਜਾਬ ਸਟੇਟ ਦਾ ਅਸੀਂ ਦੇਖ ਰਹੇ ਹਾਂਗੇ।
ਅ, ਲੋੜਵੰਦ ਪਰਿਵਾਰ ਦੀ ਅੱਜ ਮਦਦ ਕੀਤੀ ਹੈ, ਪਹਿਲਾਂ ਵੀ ਕਰਿਆ ਤੇ
ਅੱਜ ਲੋੜਵੰਦ ਪਰਿਵਾਰ ਦੀ ਜੋ ਮਦਦ ਕੀਤੀ ਹੈ, ਇਹ ਡੇਰਾ ਸੱਚਾ ਸੌਦਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦਾ ਉਪਦੇਸ਼ ਹੈ। ਉਹਨਾਂ ਦਾ ਹੁਕਮ ਹੈ ਕਿ ਕੋਈ ਵੀ ਜੋ ਲੋੜਵੰਦ ਹੈ ਉਹ ਰਹਿ ਨਾ ਜਾਵੇ। ਅਸੀਂ ਇਹ ਹਮੇਸ਼ਾ ਹੀ ਸਾਡਾ ਇਹ ਟੀਚਾ ਹੁੰਦਾ ਹੈ ਕਿ ਸਾਡੇ ਪਾਸ ਕੋਈ ਲੋੜਵੰਦ ਆਵੇ ਤਾਂ ਕਿ ਅਸੀਂ ਗੁਰੂ ਜੀ ਦੇ ਹੁਕਮ ਨੂੰ ਮੰਨ ਸਕੀਏ ਅਤੇ ਲੋੜਵੰਦ ਦੀ ਮਦਦ ਕਰਕੇ ਜੋ ਸਕੂਨ ਸਾਡੀ ਸੰਗਤ ਨੂੰ ਅਤੇ ਸਾਨੂੰ ਮਿਲਦਾ ਹੈ, ਉਹਦਾ ਅਸੀਂ ਬਿਆਨ ਨਹੀਂ ਕਰ ਸਕਦੇ। ਕਿਉਂ ਉਹ ਖੁਸ਼ੀ ਅਰਬਾਂ ਖਰਬਾਂ 'ਚੋਂ ਨਹੀਂ ਮਿਲ ਸਕਦੀ ਜਿਹੜੀ ਕਿਸੇ ਲੋੜਵੰਦ ਦੀ ਮਦਦ ਕਰਕੇ ਮਿਲ ਜਾਂਦੀ ਹੈ। ਤਾਂ ਇਸ ਕਰਕੇ ਅੱਜ ਲੋੜਵੰਦ ਪਰਿਵਾਰ ਹੈ, ਸਾਡੇ ਵਿੱਚ ਕੁਛ ਐਸੇ ਪਰਿਵਾਰ ਵੀ ਨੇ, ਜਿਵੇਂ ਸਾਡੇ ਇੱਥੇ ਪਿੰਕੀ ਭੈਣ ਖੜ੍ਹੀ ਹੈ, ਦਰਸ਼ਨ ਮਿੱਤਲ ਜੀ ਨੇ ਅਤੇ ਸਾਡੇ ਮੀਨਾ ਮਹੰਤ ਜੀ ਨੇ, ਇਹਨਾਂ ਦਾ ਯੋਗਦਾਨ ਇਹ ਕਿਉਂਕਿ ਡੇਰਾ ਸੱਚਾ ਸੌਦਾ ਦੇ ਨਾਲ ਜੁੜੇ ਹੋਏ ਨੇ, ਰਣਜੀਤ ਭੰਮ ਜੀ ਨੇ, ਅਤੇ ਇਹਨਾਂ ਦਾ ਯੋਗਦਾਨ ਹਮੇਸ਼ਾ ਵੱਧ ਚੜ੍ਹ ਕੇ ਹੁੰਦਾ ਹੈ। ਲੋੜਵੰਦ ਜੋ ਵੀ ਅਸੀਂ ਮਦਦ ਕਰਦੇ ਹਾਂ, ਕਿਸੇ ਦਾ ਇਲਾਜ ਕਰਾਉਣਾ ਆ। ਪਿਛਲੇ ਦਿਨੀ ਤੁਸੀਂ ਵੀ ਆਏ ਸੀ ਮੀਡੀਆ ਵਾਲੇ, ਤਾਂ ਉਹਦੇ ਵਿੱਚ ਇੱਕ ਆਪਾਂ ਗੁਰਸਿੱਖ ਬੀਬੀ ਸੀ, ਉਹ ਉਹਨੇ ਡੇਰਾ ਸੱਚਾ ਸੌਦਾ ਦੀ ਹੈਲਪਲਾਈਨ 'ਤੇ ਅਰਜੀ ਪਾਈ ਕਿ ਮੈਂ ਆਪਣੀ ਲੜਕੀ ਨੂੰ ਬਾਹਰੋਂ ਉਠਾਉਣਾ। ਉਹਦੀ ਲੜਕੀ ਨੂੰ ਵੀ ਇੱਥੇ ਹੀ ਸਮਾਨ ਦਿੱਤਾ ਗਿਆ ਸੀ। ਅਸੀਂ ਦੇਖੋ ਕੋਈ ਧਰਮ, ਕੋਈ ਜਾਤ, ਕੋਈ ਮਜ਼੍ਹਬ ਨਹੀਂ ਦੇਖਦੇ, ਅਸੀਂ ਸਾਰੇ ਧਰਮਾਂ ਨੂੰ ਇੱਕ ਬਰਾਬਰ ਨਿਗਾਹ ਦੇ ਨਾਲ ਦੇਖਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਇਹ ਨਹੀਂ ਦੇਖਦੇ ਵੀ ਇਹ ਤਾਂ ਸਾਡੇ ਡੇਰਾ ਸੱਚਾ ਸੌਦਾ ਦੇ ਨਾਲ ਜੁੜਿਆ ਹੋਇਆ ਨਹੀਂ, ਇਹਦੀ ਆਪਾਂ ਮਦਦ ਨਹੀਂ ਕਰਨੀ। ਨਹੀਂ, ਅਸੀਂ ਦੇਖਦੇ ਹਾਂ ਲੋੜਵੰਦ।
ਵੀ ਵਾਕਈ ਲੋੜਵੰਦ ਹੈ ਤਾਂ ਅਸੀਂ ਅੱਗੇ ਨੂੰ ਹੱਥ ਵਧਾ ਲੈਂਦੇ ਹਾਂ। ਅਸੀਂ ਆਪਣੇ ਬੱਚਿਆਂ ਦੇ ਮੂੰਹਾਂ ਦੇ ਵਿੱਚੋਂ ਕੱਢ ਕੇ, ਸਾਡੇ ਗੁਰੂ ਜੀ ਨੇ ਕਿਹਾ ਕਿ ਹਰੇਕ ਸਤਸੰਗੀ ਨੇ ਇੱਕ ਰੁਪਈਆ ਸਵੇਰੇ ਉੱਠੋ, ਇੱਕ ਰੁਪਈਆ ਮਨੁੱਖਤਾ ਦੇ ਭਲੇ ਲਈ ਇੱਕ ਪਰਿਵਾਰ ਦਾ ਮੈਂਬਰ ਕੱਢ ਦਿਆ ਕਰੋ। ਤਾਂ ਇਹ ਜੇ ਪਰਿਵਾਰ ਦੇ ਦਸ ਮੈਂਬਰ ਨੇ, ਦਸ ਰੁਪਈਏ ਰੋਜ਼ ਕੱਢ ਦਿੰਦੇ ਆ, ਤਾਂ ਅਸੀਂ ਜਦੋਂ ਵੀ ਕਿਸੇ ਲੋੜਵੰਦ ਦੀ ਮਦਦ ਕਰਨੀ ਹੁੰਦੀ ਹੈ, ਸਾਨੂੰ ਐਡਾ ਵੱਡਾ ਔਖਾ ਨਹੀਂ ਲੱਗਦਾ। ਤਾਂ ਸਾਧ ਸੰਗਤ ਜਿਹੜੇ ਰੁਪਈਏ ਕੱਢਦੀ ਹੈ, ਇੱਕ ਇੱਕ ਰੁਪਈਆ ਆਪਣੇ ਪਰਿਵਾਰਾਂ ਦੇ ਵਿੱਚ, ਤਾਂ ਉਹ ਰੁਪਈਏ ਇਕੱਠੇ ਕਰ ਲੈਂਦੇ ਹਾਂ, ਉਹਦਾ ਮਿੰਟਾਂ ਦੇ ਵਿੱਚ ਸਮਾਨ ਲੈ ਦਿੰਦੇ ਹਾਂ, ਤਾਂ ਕੋਈ ਪਤਾ ਨਹੀਂ ਲੱਗਦਾ ਸਾਧ ਸੰਗਤ ਨੂੰ।
ਤਾਂ ਅਸੀਂ ਮਾਤਾ ਵੀ ਦੇਖ
ਤਾਂ ਜੀ ਦੀ ਲੱਤ ਕੱਟੀ ਹੋਈ ਹੈ, ਅਪਾਹਜ ਹੈ, ਮੁਸਲਮਾਨ ਪਰਿਵਾਰ ਹੈ। ਤਾਂ ਇਹਨੇ ਕਿਹਾ ਵੀ ਸਾਡੀ ਨਹੀਂ ਸ਼ਾਇਦ ਕਰਨਗੇ, ਪਰ ਜਦੋਂ ਇੱਥੇ ਆਈ ਇਹਨੂੰ
ਖੁਸ਼ੀ ਕਿੰਨੀ ਕੁ ਹੋਈ ਇੱਕ
ਦੇਖੋ, ਖੁਸ਼ੀ ਤਾਂ ਮਹਿਸੂਸ ਅੰਦਰੋਂ ਹੀ ਹੋ ਰਹੀ ਹੈ, ਹਰੇਕ ਦੇ ਅੰਦਰ ਹੋ ਰਹੀ ਹੈ। ਹਰੇਕ ਬੰਦਾ ਸੋਚ ਰਿਹਾ ਵੀ ਆਪਾਂ ਅੱਜ ਕੋਈ ਚੰਗਾ ਕੰਮ ਕੀਤਾ ਹੈ ਯਾਰ, ਐਸਾ ਕੰਮ ਸਾਨੂੰ ਇਹ ਇੱਕ ਜਿਹੜਾ ਸਾਨੂੰ ਮੀਡੀਆ ਨੂੰ ਬੁਲਾਉਣ ਦਾ ਸਾਡਾ ਜ਼ਰੂਰੀ ਅਸੀਂ ਕਿਉਂ ਸਮਝਦੇ ਹਾਂ, ਜਿਹੜਾ ਮੀਡੀਆ ਹੈ ਇਹ ਚੌਥਾ ਸਤੰਭ ਹੈ, ਕਿਉਂਕਿ ਇਹਦੇ ਨਾਲ ਅਸੀਂ ਕਹਿੰਦੇ ਹਾਂ ਲੋਕ ਇਸ ਵੀਡੀਓ ਨੂੰ ਦੇਖਣਗੇ, ਲੋਕ ਵੀ ਜਾਗਰੂਕ ਹੋਣ, ਲੋਕ ਵੀ ਅੱਗੇ ਆਉਣ ਕਿ ਕਿਸੇ ਗਰੀਬ ਦਾ ਲੋਕ ਲੋਕਾਂ ਪਾਸ ਪੈਸਾ ਬਹੁਤ ਹੈ, ਉਹ ਵੀ ਕਿਸੇ ਦਾ ਭਲਾ ਕਰ ਸਕਣ। ਬਹੁਤ ਲੋਕ ਸੋਚਦੇ ਹੈ ਤੁਹਾਡੇ ਮੀਡੀਏ ਦੇ ਮਾਧਿਅਮ ਰਾਹੀਂ ਜਦੋਂ ਉਹ ਵੀਡੀਓ ਦੇਖਦੇ ਹੈ, ਉਹ ਕਹਿੰਦੇ ਬਾਈ ਜੀ ਤੁਸੀਂ ਬਹੁਤ ਚੰਗਾ ਕੰਮ ਕੀਤਾ, ਤੁਹਾਨੂੰ ਮੁਬਾਰਕ, ਪਰ ਸਾਡਾ ਵੀ ਦਿਲ ਕਰਦਾ ਹੈ, ਸਾਨੂੰ ਵੀ ਦੱਸਿਆ ਕਰੋ, ਅਸੀਂ ਵੀ ਕਿਸੇ ਲੋੜਵੰਦ ਦੀ ਜ਼ਰੂਰ ਮਦਦ ਕਰਾਂਗੇ। ਇਹਦੇ ਨਾਲ ਲੋਕ ਜਾਗਰੂਕ ਹੁੰਦੇ ਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇਸ ਗੱਲ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਹੋ। ਆਪਾਂ ਚਾਹੁੰਦੇ ਹਾਂ ਵੀ ਕੋਈ ਗਰੀਬ ਭੁੱਖਾ ਨਾ ਰਹੇ, ਕੋਈ ਗਰੀਬ ਦੀ ਲੜਕੀ ਸ਼ਾਦੀ ਤੋਂ ਬਿਨਾਂ ਨਾ ਰਹਿ ਜੇ, ਕੋਈ ਗਰੀਬ ਬਿਮਾਰੀ ਤੋਂ ਬਿਨਾਂ ਨਾ ਰਹਿ ਜੇ, ਕੋਈ ਗਰੀਬ ਮਕਾਨ ਤੋਂ ਬਿਨਾਂ ਨਾ ਰਹਿ ਜੇ। ਆ ਹੁਣੀ ਦੋ ਮਕਾਨ ਬਣਾ ਕੇ ਹਟੇ ਹਾਂ, ਇੱਕ ਭੱਟੀ ਵਾਲ ਤੁਸੀਂ ਗਏ ਸੀ ਸਾਡੇ ਨਾਲ, ਇੱਕ ਬਾਲਦ ਖੁਰਦ ਬਣਾਇਆ ਸੀਗਾ। ਅਸੀਂ ਮਤਲਬ ਕਰਦੇ ਲੋੜਵੰਦਾਂ ਦੀ ਮਦਦ ਆ, ਨਸ਼ਾ ਨਾ ਕਰਦਾ ਹੋਵੇ, ਮਾਸ ਮਿੱਟੀ ਨਾ ਖਾਂਦਾ ਹੋਵੇ, ਅਤੇ ਇਸ ਕਰਕੇ ਨਸ਼ਾ ਵੀ ਅਸੀਂ ਛਡਾਉਂਦੇ ਹਾਂ। ਗੁਰੂ ਜੀ ਦਾ ਉਪਦੇਸ਼ ਹੈ ਨਸ਼ਿਆਂ ਤੋਂ ਵੀ ਦੂਰ। ਅਸੀਂ ਜਿਹੜੇ ਨੌਜਵਾਨ ਅੱਜ ਕੱਲ੍ਹ ਦੇ ਲੜਕੇ ਹੈ, ਉਹ ਨਸ਼ਿਆਂ ਦੇ ਵਿੱਚ ਖੱਚਤ ਹੋ ਗਏ, ਨਸ਼ਿਆਂ ਦੇ ਵਿੱਚ ਜਾ ਰਹੇ ਹੈ। ਅਸੀਂ ਚਾਹੁੰਦੇ ਹਾਂ ਅਸੀਂ ਡੇਰੇ ਦੇ ਨਾਲ ਜੋੜ ਕੇ ਨਸ਼ਾ ਅਤੇ ਬੁਰਾਈ ਵੀ ਉਹਨਾਂ ਦੀ ਛਡਾ ਰਹੇ ਹਾਂ, ਅਤੇ ਲੋੜਵੰਦਾਂ ਦੀ ਮਦਦ ਲਈ ਤੁਹਾਡੀ ਕੋਈ ਨਿਗਾਹ ਦੇ ਵਿੱਚ ਆਉਂਦਾ ਹੈ, ਅਸੀਂ ਤਿਆਰ ਹਾਂ। ਸਾਡੀ ਸਾਧ ਸੰਗਤ ਹਮੇਸ਼ਾ ਤਿਆਰ ਹੁੰਦੀ ਹੈ, ਪਰ ਸਾਡੀ ਇਨਕੁਆਰੀ ਜ਼ਰੂਰ ਡੇਰੇ ਵੱਲੋਂ ਹੁੰਦੀ ਹੈ ਕਿ ਬਾਕੀ ਲੋੜਵੰਦ ਹੈ। ਕੋਈ ਬਿਨਾਂ ਲੋੜਵੰਦ ਤੋਂ ਮਦਦ ਕਰਨੀ ਥੋੜ੍ਹੀ ਜਿਹੀ ਔਖੀ ਹੁੰਦੀ ਹੈ। ਲੋੜਵੰਦ ਦੀ ਮਦਦ ਕਰਕੇ ਆਪਣੀ ਜਿਹੜੀ ਆਤਮਾ ਉਹਨੂੰ ਸਕੂਨ ਮਿਲਦਾ।
ਤਾਂ ਲੋੜਵੰਦ ਪਰਿਵਾਰ
ਸਮੇਂ ਹਰ ਵਕਤ ਕਰੋਨਾ ਦੇ ਵਿੱਚ ਵੀ ਦੇਖੋ ਕਿੰਨੀ ਮਦਦ ਕੀਤੀ ਸੀ। ਕੋਈ ਵੀ ਐਸਾ ਹੁੰਦਾ ਬਲੱਡ ਦੀ ਕਿਤੇ ਵੀ ਪੱਤਰਕਾਰ ਸਮਾਜ ਨੂੰ ਤਾਂ ਗੁਰੂ ਜੀ ਨੇ ਹੁਕਮ ਕਰਤਾ, ਪੱਤਰਕਾਰ ਸਮਾਜ ਨੂੰ ਅਗਰ ਕਿਤੇ ਵੀ ਬਲੱਡ ਦੀ ਲੋੜ ਹੈ, ਕਿਸੇ ਵੀ ਗਰੁੱਪ ਦੀ ਲੋੜ ਹੈ, ਉਸੇ ਵੇਲੇ ਹੀ ਤਿਆਰ ਹੋ ਜਾ ਕਰੋ। ਇਹ ਤਾਂ ਗੁਰੂ ਜੀ ਨੇ ਤੁਹਾਡੇ ਲਈ ਤਾਂ ਸੰਗਤ ਨੂੰ ਹੁਕਮ ਹੀ ਕਰ ਰੱਖਿਆ।
ਅਸੀਂ ਕੁਝ ਦਿਨ ਦੇਖਦੇ ਹਾਂ, ਖੜਿਆਲ ਦੇ ਵਿੱਚ ਇੱਕ ਬਹੁਤ ਵੱਡਾ ਪਾੜ ਪੈਂਦਾ, ਉੱਥੇ ਡੇਰਾ ਪ੍ਰੇਮੀਆਂ ਵੱਲੋਂ ਦੋ ਪਿੰਡਾਂ ਵੱਲੋਂ ਬਹੁਤ ਵੱਡੀ ਮਦਦ ਕੀਤੀ ਜਾਂਦੀ ਹੈ, ਕਿਵੇਂ ਦੇਖਦੇ?
ਜਿਹੜਾ ਇਹ ਕੋਈ ਕੁਦਰਤੀ ਆਫਤ ਆਉਂਦੀ ਆ, ਦੇਖੋ ਲੋਕਾਂ ਦੀ ਫਸਲ ਹਜ਼ਾਰਾਂ ਏਕੜ ਫਸਲ ਖਰਾਬ ਹੋ ਗਈ, ਪਰ ਸਾਡੇ ਪ੍ਰੇਮੀਆਂ ਨੂੰ ਜਦੋਂ ਉੱਥੋਂ ਦੀ ਪੰਚਾਇਤ ਨੇ ਬੇਨਤੀ ਕੀਤੀ ਵੀ ਪ੍ਰੇਮੀਓ, ਪ੍ਰਸ਼ਾਸਨ ਨਹੀਂ ਆਇਆ, ਇੱਥੇ ਤੁਸੀਂ ਕੰਮ ਕਰ ਸਕਦੇ ਹੋ, ਤਾਂ ਉੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪ੍ਰੇਮੀ ਇਕੱਠੇ ਹੋ ਕੇ ਬੰਨ੍ਹ ਲਾਤਾ। ਬੰਨ੍ਹ ਲਾ ਕੇ ਲੋਕਾਂ ਨੂੰ ਲੋਕਾਂ ਨੇ ਬਹੁਤ ਧੰਨਵਾਦ ਕੀਤਾ, ਗੁਰੂ ਜੀ ਨੂੰ ਵੀ ਪ੍ਰਸ਼ੰਸਾ ਪੱਤਰ ਭੇਜਿਆ ਵੀ ਧੰਨ ਨੇ ਤੁਹਾਡੇ ਇਹ ਜਿਹੜੇ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਕਮੇਟੀ ਦੇ ਮੈਂਬਰ ਨੇ, ਇਹ ਹਰ ਵਕਤ ਤਿਆਰ ਰਹਿ ਜਾਂਦੇ ਨੇ। ਅੱਜ ਜਿਵੇਂ ਸਾਡੀਆਂ ਤੁਸੀਂ ਭੈਣਾਂ ਦੇਖ ਰਹੇ ਹੋ, ਵਰਦੀਆਂ ਪਾਈਆਂ ਹੋਈਆਂ ਨੇ, ਆ ਕਈ ਬਾਈਆਂ ਦੇ ਪਾਈਆਂ ਹੋਈਆਂ ਨੇ, ਇਹ ਉਸ ਕਮੇਟੀ ਦੇ ਮੈਂਬਰ ਨੇ ਜੋ ਮਾਨਵਤਾ ਦੀ ਸੇਵਾ ਦੇ ਲਈ ਅੱਗੇ ਆਉਂਦੇ ਆ।
ਠੀਕ ਹੈ।